ਹੁਣ ਆਉਣ ਵਾਲਾ ਸਮਾਂ ਜਥੇਦਾਰ ਦੀ ਪਰਖ ਦਾ ਵੀ ਆ ਔਰ ਸਿੱਖ ਸਿਧਾਂਤਾਂ ਦੀ ਮਰਯਾਦਾ ਦਾ ਵੀ ਆ। ਜਿੱਡਾ ਵੱਡਾ ਸਰਦਾਰ ਸਿੰਘ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਕੀਤਾ ਵਾ, ਇਹ ਬਖਸ਼ਣਯੋਗ ਆ? ਇਸ ਤਰੀਕੇ ਨਾਲ ਜਥੇਦਾਰ ਵੱਲੋਂ ਟਾਈਮ ਦਿੱਤਾ ਗਿਆ, ਮੈਨੂੰ ਨਹੀਂ ਲੱਗਦਾ ਕਿ ਜਥੇਦਾਰ ਨੇ ਬੁਲਾਇਆ ਵਾ। ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਨੇ ਆਪਣੀ ਮਰਜ਼ੀ ਦੇ ਨਾਲ ਟਾਈਮ ਮੰਗਿਆ ਵਾ ਕਿ ਮੈਂ ਵਿਦੇਸ਼ ਯਾਤਰਾ ਕਰਨ ਤੋਂ ਬਾਅਦ ਆ ਕੇ ਜਿਹੜਾ ਵਾ ਫੈਸਲਾ ਲਵਾਂਗਾ। ਹੱਕ ਤੇ ਸੱਚ ਦਾ ਫੈਸਲਾ ਹੋਣ ਲਈ ਤਖਤ ਦੀ ਰਚਨਾ ਕੀਤੀ ਗਈ ਆ ਕਿ ਉੱਥੇ ਕਿਸੇ ਨੂੰ ਵੀ, ਗਲਤੀ ਕਰਨ ਵਾਲੇ ਕਿਸੇ ਵੀ ਇਨਸਾਨ ਨੂੰ ਬਖਸ਼ਿਆ ਨਹੀਂ ਗਿਆ, ਭਾਵੇਂ ਉਹ ਮੌਜੂਦਾ ਰਾਜਾ ਹੋਵੇ ਤੇ ਚਾਹੇ ਮਹਾਰਾਜਾ ਹੋਵੇ। ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਗਿਆ ਸੀ ਤੇ ਉਹਨਾਂ ਵੱਲੋਂ ਇਨਕਾਰ ਕੀਤਾ ਗਿਆ ਸੀ ਤੇ ਬਾਅਦ ਵਿੱਚ ਗੁਰਮਰਯਾਦਾ ਦੇ ਮੁਤਾਬਕ ਉਹਨਾਂ ਦੀ ਦੇਗ ਲੈਣੀ ਬੰਦ ਕਰ ਦਿੱਤੀ ਸੀ, ਉਹਨਾਂ ਨੂੰ ਗੁਰਦਰਬਾਰ ਵਿੱਚ ਸਤਿਕਾਰ ਦੇਣਾ ਬੰਦ ਕਰ ਦਿੱਤਾ ਸੀ। ਪਰ ਇੱਥੇ ਗਲਤੀਆਂ ਕਰਨ ਵਾਲਿਆਂ ਨੂੰ ਅੱਜ ਵੀ ਸਰੋਪਿਆਂ ਦੇ ਨਾਲ ਨਵਾਜਿਆ ਜਾਂਦਾ, ਅੱਜ ਵੀ ਉਹਨਾਂ ਨੂੰ ਸਤਿਕਾਰ ਦੇ ਨਾਲ ਅੱਗੋਂ ਲੈ ਕੇ ਜਾਇਆ ਜਾਂਦਾ ਵਾ। ਮਹਾਰਾਜਾ ਰਣਜੀਤ ਸਿੰਘ ਨੂੰ ਕੋੜਿਆਂ ਦੀ ਸਜ਼ਾ ਮਾਰੀ ਸੀ, ਇਦਾਂ ਦੀ ਸਜ਼ਾ ਦੇਣ ਵਾਲਾ ਜਿਹੜਾ ਜਥੇਦਾਰ ਆ, ਕੌਮ ਉਹਨੂੰ ਪ੍ਰਵਾਨ ਕਰੂਗੀ ਔਰ ਕੌਮ ਚਾਹੁੰਦੀ ਆ ਕਿ ਕੌਮ ਦਾ ਇਦਾਂ ਦਾ ਜਥੇਦਾਰ ਹੋਵੇ ਜਿਹੜਾ ਨਿਰੋਲ ਫੈਸਲਾ ਲਵੇ, ਕਿ ਜਿਹੜੀ ਸੇਵਾ ਸੰਗਤ ਸ਼ਰਧਾ ਤੇ ਭਾਵਨਾ ਕਰਦੀ ਆ, ਉਹਨੂੰ ਅਸੀਂ ਸਜ਼ਾ ਦਾ ਰੂਪ ਨਾ ਦਿਖਾਈਏ, ਭਾਂਡੇ ਮਾਂਜਣ ਨੂੰ ਸਜ਼ਾ ਨਾ ਮੰਨੀਏ, ਜੋੜਿਆਂ ਦੀ ਸੇਵਾ ਕਰਨ ਨੂੰ ਸਜ਼ਾ ਨਾ ਮੰਨੀਏ, ਕਿਉਂਕਿ ਇਹਨਾਂ ਦੀਆਂ ਕੁਤਾਹੀਆਂ ਬਹੁਤ ਵੱਡੀਆਂ ਵਾ, ਇਹਨਾਂ ਦੇ ਗੁਨਾਹ ਬਹੁਤ ਵੱਡੇ ਆ। ਜਿਹੜੇ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਰੱਖ ਸਕੇ, ਜਿਹੜੇ ਗੁਰੂ ਸਾਹਿਬ ਦੀ ਗੱਲ ਨਹੀਂ ਕਰ ਸਕੇ, ਉਹ ਕਰੜੀ ਤੋਂ ਕਰੜੀ ਸਜ਼ਾ ਦੇ ਹੱਕਦਾਰ ਆ।
ਤੁਸੀਂ ਗੱਲ ਬਹੁਤ ਵਧੀਆ ਕਹੀ ਹੈ ਕਿ ਦੇਖੋ, ਜਦੋਂ ਇੱਕ ਮਹਾਰਾਜੇ ਨੂੰ ਸਜ਼ਾ ਮਿਲ ਗਈ ਨਾ, ਵੱਖ-ਵੱਖ ਮਿਸਲਾਂ ਦੇ ਸਰਦਾਰ ਸੀ, ਉਹ ਬੰਦੇ ਬਣ ਗਏ ਸੀ, ਬੰਦੇ ਦੇ ਪੁੱਤ ਬਣ ਗਏ ਸੀ। ਪਤਾ ਲੱਗ ਗਿਆ ਕਿ ਮਹਾਰਾਜਾ ਤਲਬ ਹੋਇਆ ਔਰ ਮਹਾਰਾਜੇ ਨੂੰ ਕੋੜੇ ਵੱਜੇ ਨੇ ਔਰ ਉਹਦੇ ਬਾਅਦ ਹਰ ਇੱਕ ਸਿੱਖ ਜਿਹੜਾ ਸੀਗਾ ਨਾ, ਸ਼ਰਧਾਵਾਨ ਵੀ ਹੋ ਗਏ ਤੇ ਕੋਈ ਵੀ ਕੁਤਾਹੀ ਕਰਨ ਤੋਂ ਡਰਦਾ ਸੀ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਕਿਤੇ ਹੁਣ ਮੌਕੇ ਦੇ ਉੱਤੇ ਮੰਨ ਲਓ ਕਿਤੇ ਅਕਾਲੀ ਫੂਲਾ ਸਿੰਘ ਹੁੰਦਾ ਤਾਂ ਮੈਨੂੰ ਤੁਸੀਂ ਕਲਪਨਾ ਦੱਸੋ ਕਿੱਦਾਂ ਦੀ ਹੁੰਦੀ?
ਮੈਂ ਕਹਿੰਦਾ ਜੇ ਮੌਕੇ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਹੁੰਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਹਸ਼ਰ ਹੋਣਾ ਚਾਹੀਦਾ ਸੀ, ਉਹ ਇਹ ਹੋਣਾ ਚਾਹੀਦਾ ਸੀ ਕਿ ਜਿਸ ਸਥਾਨ ਦੇ ਉੱਤੋਂ ਐਡਾ ਵੱਡਾ ਰੁਤਬਾ ਮਿਲਿਆ, ਉਹ ਸਾਰੀਆਂ ਤਾਕਤਾਂ ਵਾਪਸੀ ਲੈ ਲੈਣੀਆਂ ਚਾਹੀਦੀਆਂ ਸੀ। ਜਿਹਨੇ ਤਖਤ ਸਾਜਿਆ ਸੀ, ਉਹਦੇ ਫੈਸਲੇ ਦੇਖੋ। ਪੈਂਦੇ ਖਾਨ ਨੂੰ 15 ਸਾਲ ਦੀ ਉਮਰ ਦੇ ਵਿੱਚ ਪੁੱਤ ਬਣਾਇਆ। ਜਦੋਂ ਪੈਂਦੇ ਖਾਨ ਨੇ ਹੰਕਾਰ ਵਾਲਾ ਕੰਮ ਕੀਤਾ ਤੇ ਆਪਣੇ ਹੱਥੀਂ ਮਾਰ ਦਿੱਤਾ। ਕੀ ਗੱਲ, ਅਸੀਂ ਉਹੋ ਜਿਹੇ ਫੈਸਲੇ ਨਹੀਂ ਕਰ ਸਕਦੇ? ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਮਸੰਦ ਬੈਠੇ ਨੇ ਅੱਜ, ਜਦੋਂ ਟਾਈਮ ਆਇਆ ਉਹਨਾਂ ਨੂੰ ਤੇਲ ਦੇ ਕੜਾਹਿਆਂ ਦੇ ਵਿੱਚ ਪਾ ਕੇ ਸਾੜਿਆ। ਕੀ ਗੱਲ, ਕੌਮ ਉਹ ਫੈਸਲੇ ਨਹੀਂ ਕਰ ਸਕਦੀ? ਆਉਣ ਵਾਲੇ ਟਾਈਮ ਤੇ ਜਥੇਦਾਰ ਦੱਸਣਗੇ ਕਿ ਉਹ ਪੰਥ ਦੇ ਨਾਲ ਆ ਕਿ ਬਾਦਲਾਂ ਦੇ ਨਾਲ ਆ। ਕਿਉਂਕਿ ਜੇ ਤਾਂ ਉਹ ਪੰਥਕ ਫੈਸਲਾ ਲੈਣਗੇ, ਫਿਰ ਤਾਂ ਫੈਸਲਾ ਅਕਾਲੀ ਫੂਲਾ ਸਿੰਘ ਵਾਲਾ ਲੈਣਾ ਪੈਣਾ ਵਾ, ਤੇ ਜੇ ਫੈਸਲਾ ਸਿਆਸੀ ਲੈਣਗੇ ਤੇ ਫਿਰ ਤਾਂ ਬਾਦਲਾਂ ਵਾਲਾ ਲੈਣਾ ਪੈਣਾ। ਜਦੋਂ ਕੌਮ ਦਾ ਲੱਗਾ ਜਥੇਦਾਰ, ਕੌਮ ਹੀ ਲਾਹ ਸਕਦੀ ਹੈ, ਬਾਦਲ ਵਿਸ਼ੇਸ਼ ਵਿਅਕਤੀ ਨਹੀਂ ਲਾਹ ਸਕਦਾ। ਮੈਂ ਤੇ ਕਹਿੰਦਾ ਇਸ ਤਫਤੀਸ਼ ਦੇ ਵਿੱਚ ਜਿੰਨੇ ਵੀ ਜਥੇਦਾਰ ਇਨਵੋਲਵ ਪਾਏ ਗਏ ਆ, ਜਿਨ੍ਹਾਂ ਦੇ ਨਾਮਜ਼ਦ ਹੋਏ ਆ, ਜਿਨ੍ਹਾਂ ਦੇ ਲੋਕਾਂ ਨੇ ਨਾਂ ਜਨਤਕ ਕੀਤੇ ਆ, ਉਹਨਾਂ ਸਾਰਿਆਂ ਨੂੰ ਨਾਲ ਹੀ ਸੁਖਬੀਰ ਦੇ ਖਿਲਾਰਨਾ ਚਾਹੀਦਾ ਵਾ। ਜੇ ਪੰਥਕ ਰਵਾਇਤਾਂ ਦੇ ਮੁਤਾਬਕ ਸਜ਼ਾ ਨਹੀਂ ਦਿੱਤੀ ਜਾਂਦੀ ਤੇ ਫਿਰ ਉਹ ਸਜ਼ਾ ਨਹੀਂ ਮੰਨੀ ਜਾਊਗੀ, ਆਪਾਂ ਉਹਨੂੰ ਪੋਚਾ ਮੰਨ ਲਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੋਣਾ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਪੇਸ਼ ਹੋਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਆਦੇਸ਼ ਜਾਰੀ ਹੋਇਆ ਸੀ। ਉਸ ਆਦੇਸ਼ ਦੇ ਜਾਰੀ ਹੋਣ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆ ਜਿਹੜੀਆਂ ਨੇ, ਵੱਖ-ਵੱਖ ਸਿਆਸੀ ਆਗੂ, ਵੱਖ-ਵੱਖ ਪੰਥਕ ਵਿਦਵਾਨ ਤੇ ਵੱਖ-ਵੱਖ ਵਿਚਾਰਧਾਰਾ ਦੇ ਜਿਹੜੇ ਆਗੂ ਨੇ, ਉਹ ਆਪਣੇ ਆਪਣੇ ਵਿਚਾਰ ਜਿਹੜੇ ਰੱਖ ਰਹੇ ਨੇ, ਕੋਈ ਕਲਮ ਦੇ ਜ਼ਰੀਏ, ਕੋਈ ਸੋਸ਼ਲ ਮੀਡੀਆ ਦੇ ਜ਼ਰੀਏ ਤੇ ਕੋਈ ਚੈਨਲ ਦੇ ਜ਼ਰੀਏ। ਸੋ ਸਾਡੇ ਨਾਲ ਨੇ ਉਹ ਯੋਧੇ ਜਿਹੜੇ SGPC ਦੇ ਵਿੱਚ ਬਤੌਰ ਸੇਵਾਦਾਰ ਦੀ ਡਿਊਟੀ ਕਰਦੇ ਸੀ, ਪਰ SGPC ਦੀਆਂ ਹੋ ਰਹੀਆਂ ਕੁਤਾਹੀਆਂ ਨੂੰ ਦੇਖ ਕੇ ਔਰ ਪੰਥ ਦਰਦੀ ਹੋਣ ਕਰਕੇ ਔਰ ਵੇਖਿਆ ਉਹਨਾਂ ਨੇ ਕਿ ਪੰਥ ਦੇ ਜਿਹੜੇ ਆਗੂ ਨੇ ਕਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕਰ ਰਹੇ ਨੇ, ਇਹ ਜਿਹੜਾ ਦਰਦ ਸੀ ਉਹਨਾਂ ਕੋਲ ਸਹਾਰ ਨਹੀਂ ਹੋਇਆ ਔਰ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਤੋ ਅੱਜ ਉਹ ਕੌਮ ਦੀ ਸੇਵਾ ਕਰ ਰਹੇ ਨੇ। ਸੋ ਸਾਡੇ ਨਾਲ ਨੇ ਭਾਈ ਬੁੱਧ ਸਿੰਘ ਜੀ ਚਮਕ। ਚਮਕਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ? ਸੁਖਬੀਰ ਸਿੰਘ ਬਾਦਲ ਨੂੰ ਆਦੇਸ਼ ਕੀਤਾ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ, ਜਦ ਕਿ ਉਸ ਤੋਂ ਪਹਿਲਾਂ ਇੱਕ ਬਾਗੀ ਧੜਾ ਜਿਨ੍ਹਾਂ ਨੇ ਆਪਣੇ ਸਾਰੇ ਗੁਨਾਹ ਮੰਨ ਲਏ ਨੇ ਔਰ ਉਹਨਾਂ ਨੇ ਕਿਹਾ ਕਿ ਸਾਡੀ ਗੁਨਾਹ ਹੋ ਗਏ ਨੇ, ਗਲਤੀਆਂ ਹੋ ਗਈਆਂ ਨੇ, ਅਸੀਂ ਤਾਂ ਸਜ਼ਾ ਭੁਗਤਣ ਨੂੰ ਤਿਆਰ ਹਾਂ। ਸੁਖਬੀਰ ਸਿੰਘ ਬਾਦਲ ਨੂੰ ਸੱਦਣਾ, ਇਸ ਤੋਂ ਪਹਿਲਾਂ ਤਾਂ ਕਈ ਵਾਰੀ ਉਹ ਆਣ ਕੇ ਮਾਫੀ ਮੰਗ ਚੁੱਕੇ ਨੇ ਜਾਣੇ ਅਣਜਾਣੇ ਦੀ, ਪਰ ਇਹ ਜੋ ਕੁਝ ਹੋ ਰਿਹਾ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਜਿਹੜਾ ਤਖਤ ਦੀ ਰਚਨਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕੀਤੀ ਆ, ਉਸ ਤਖਤ ਤੋਂ ਫੈਸਲੇ ਵੀ ਜਿਹੜੇ ਆ ਸਖਤ ਲਏ ਗਏ ਆ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਨੇ ਫੈਸਲਾ ਸੁਣਾਇਆ ਸੀ ਔਰ ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਗਿਆ ਸੀ ਤੇ ਉਹਨਾਂ ਵੱਲੋਂ ਇਨਕਾਰ ਕੀਤਾ ਗਿਆ ਸੀ ਤੇ ਬਾਅਦ ਵਿੱਚ ਗੁਰਮਰਜ਼ਾਦਾ ਦੇ ਮੁਤਾਬਕ ਉਹਨਾਂ ਦੀ ਦੇਗ ਲੈਣੀ ਬੰਦ ਕਰ ਦਿੱਤੀ ਸੀ, ਉਹਨਾਂ ਨੂੰ ਗੁਰਦਰਬਾਰ ਵਿੱਚ ਸਤਿਕਾਰ ਦੇਣਾ ਬੰਦ ਕਰ ਦਿੱਤਾ ਸੀ। ਪਰ ਇੱਥੇ ਗਲਤੀਆਂ ਕਰਨ ਵਾਲਿਆਂ ਨੂੰ ਅੱਜ ਵੀ ਸਰੋਪਿਆਂ ਦੇ ਨਾਲ ਨਵਾਜਿਆ ਜਾਂਦਾ, ਅੱਜ ਵੀ ਉਹਨਾਂ ਨੂੰ ਸਤਿਕਾਰ ਦੇ ਨਾਲ ਅੱਗੋਂ ਲੈ ਕੇ ਜਾਇਆ ਜਾਂਦਾ ਵਾ। ਤੇ ਫਿਰ ਉਸ ਸਮੇਂ ਦਾ ਤੇ ਇਸ ਸਮੇਂ ਦਾ ਫਰਕ ਹੋਇਆ ਨਾ। ਮਹਾਰਾਜਾ ਰਣਜੀਤ ਸਿੰਘ ਨੂੰ ਕੋੜਿਆਂ ਦੀ ਸਜ਼ਾ ਮਾਰੀ ਸੀ, ਇਦਾਂ ਦੀ ਸਜ਼ਾ ਦੇਣ ਵਾਲਾ ਜਿਹੜਾ ਜਥੇਦਾਰ ਆ, ਕੌਮ ਉਹਨੂੰ ਪ੍ਰਵਾਨ ਕਰੂਗੀ ਔਰ ਕੌਮ ਚਾਹੁੰਦੀ ਆ ਕਿ ਕੌਮ ਦਾ ਇਦਾਂ ਦਾ ਜਥੇਦਾਰ ਹੋਵੇ ਜਿਹੜਾ ਨਿਰੋਲ ਫੈਸਲਾ ਲਵੇ। ਔਰ ਨਾਲ ਹੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਸਤਿਕਾਰ ਵਜੋਂ ਔਰ ਅਪੀਲ ਵੀ ਕਰਦਾ ਵਾਂ ਕਿ ਜਿਹੜੀ ਸੇਵਾ ਸੰਗਤ ਸ਼ਰਧਾ ਤੇ ਭਾਵਨਾ ਕਰਦੀ ਆ, ਉਹਨੂੰ ਅਸੀਂ ਸਜ਼ਾ ਦਾ ਰੂਪ ਨਾ ਦਿਖਾਈਏ। ਭਾਂਡੇ ਮਾਂਜਣ ਨੂੰ ਸਜ਼ਾ ਨਾ ਮੰਨੀਏ, ਜੋੜਿਆਂ ਦੀ ਸੇਵਾ ਕਰਨ ਨੂੰ ਸਜ਼ਾ ਨਾ ਮੰਨੀਏ। ਜਿਹੜੀਆਂ ਸਜ਼ਾ ਪੰਥਕ ਰੀਤੀ ਰਿਵਾਜਾਂ ਮੁਤਾਬਕ ਸੀ, ਉਹ ਸਜ਼ਾ ਇਹਨਾਂ ਲੋਕਾਂ ਨੂੰ ਦੇਣੀਆਂ ਚਾਹੀਦੀਆਂ, ਕਿਉਂਕਿ ਇਹਨਾਂ ਦੀਆਂ ਕੁਤਾਹੀਆਂ ਬਹੁਤ ਵੱਡੀਆਂ ਵਾ, ਇਹਨਾਂ ਦੇ ਗੁਨਾਹ ਬਹੁਤ ਵੱਡੇ ਆ। ਜਿਹੜੇ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਰੱਖ ਸਕੇ, ਜਿਹੜੇ ਗੁਰੂ ਸਾਹਿਬ ਦੀ ਗੱਲ ਨਹੀਂ ਕਰ ਸਕੇ, ਉਹ ਕਰੜੀ ਤੋਂ ਕਰੜੀ ਸਜ਼ਾ ਦੇ ਹੱਕਦਾਰ ਆ। ਹੁਣ ਆਉਣ ਵਾਲਾ ਸਮਾਂ ਜਥੇਦਾਰ ਦੀ ਪਰਖ ਦਾ ਵੀ ਆ ਔਰ ਸਿੱਖ ਸਿਧਾਂਤਾਂ ਦੀ ਮਰਜ਼ਾਦਾ ਦਾ ਵੀ ਆ।
ਬੁੱਧ ਸਿੰਘ ਜੀ, ਤੁਸੀਂ ਗੱਲ ਬਹੁਤ ਵਧੀਆ ਕਹੀ ਹੈ ਕਿ ਦੇਖੋ, ਜਦੋਂ ਇੱਕ ਮਹਾਰਾਜੇ ਨੂੰ ਸਜ਼ਾ ਮਿਲ ਗਈ ਨਾ, ਵੱਖ-ਵੱਖ ਮਿਸਲਾਂ ਦੇ ਸਰਦਾਰ ਸੀ, ਉਹ ਬੰਦੇ ਬਣ ਗਏ ਸੀ, ਬੰਦੇ ਦੇ ਪੁੱਤ ਬਣ ਗਏ ਸੀ। ਪਤਾ ਲੱਗ ਗਿਆ ਕਿ ਮਹਾਰਾਜਾ ਤਲਬ ਹੋਇਆ ਔਰ ਮਹਾਰਾਜੇ ਨੂੰ ਕੋੜੇ ਵੱਜੇ ਨੇ ਔਰ ਉਹਦੇ ਬਾਅਦ ਹਰ ਇੱਕ ਸਿੱਖ ਜਿਹੜਾ ਸੀਗਾ ਨਾ, ਸ਼ਰਧਾਵਾਨ ਵੀ ਹੋ ਗਏ ਤੇ ਕੋਈ ਵੀ ਕੁਤਾਹੀ ਕਰਨ ਤੋਂ ਡਰਦਾ ਸੀ। ਪਰ ਇੱਥੇ ਤੁਸੀਂ ਬਿਲਕੁਲ ਸਹੀ ਗੱਲ ਕਹੀ ਜੇ, ਪਤਾ ਵੀ ਹੈ ਕਿ ਬਰਗਾੜੀ ਕਾਂਡ ਦਾ ਗੁਨਾਹਗਾਰ ਕੌਣ ਹੈ, 328 ਰੁਪਏ ਦਾ ਗੁਨਾਹਗਾਰ ਕੌਣ ਹੈ, ਸੌਦਾ ਸਾਧ ਨੂੰ ਮਾਫੀ ਦੇਣ ਵਾਲਾ ਕੌਣ ਹੈ, 92 ਲੱਖ ਖਰਚਾਉਣ ਵਾਲਾ ਕੌਣ ਹੈ SGPC ਦੇ, ਗੁਰੂ ਘਰਾਂ ਦੀਆਂ ਗੋਲਕਾਂ ਤੇ ਡਾਕੇ ਮਾਰਨ ਵਾਲਾ ਕੌਣ ਹੈ, ਕੌਣ ਹੈ ਜਿਹਨੇ ਇਲੈਕਸ਼ਨਾਂ ਤੋਂ ਠੀਕ ਪਹਿਲੇ ਵਾਪਸ ਲਿਆ ਸੀ ਆਪਣੇ ਰਾਮ ਰਹੀਮ ਦੇ ਵਾਲਾ ਕੇਸ, ਉਹਦੇ ਤੇ ਮਾਮਲਾ ਜਿਹੜਾ ਸੀ ਉਹ ਕੇਸ ਵਾਪਸ ਲੈ ਲਿਆ ਸੀ, ਸਭ ਜਾਣਦੇ। ਪਰ ਉਹ ਬੰਦਾ ਜਦੋਂ ਆਉਂਦਾ ਹੈ ਤੇ ਪੱਬਾਂ ਭਾਰ ਹੋ ਜਾਂਦੇ ਨੇ ਸਾਰੇ ਸੇਵਾਦਾਰ, ਉਹਦੇ ਆਲੇ ਦੁਆਲੇ ਖੜੇ ਹੋ ਜਾਂਦੇ ਨੇ, ਉਹਦੀ ਜੀ ਹਜ਼ੂਰੀ ਚ ਲੱਗ ਜਾਂਦੇ ਨੇ, ਚਮਚੀ ਚ ਲੱਗ ਜਾਂਦੇ ਨੇ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇ ਕਿਤੇ ਹੁਣ ਮੌਕੇ ਦੇ ਉੱਤੇ ਮੰਨ ਲਓ ਕਿਤੇ ਅਕਾਲੀ ਫੂਲਾ ਸਿੰਘ ਹੁੰਦਾ ਤਾਂ ਮੈਨੂੰ ਤੁਸੀਂ ਕਲਪਨਾ ਦੱਸੋ ਕਿੱਦਾਂ ਦੀ ਹੁੰਦੀ?
ਵੇਖੋ ਜੀ, ਮੈਂ ਕਹਿੰਦਾ ਜੇ ਮੌਕੇ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਹੁੰਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਹਸ਼ਰ ਹੋਣਾ ਚਾਹੀਦਾ ਸੀ ਉਹ ਇਹ ਹੋਣਾ ਚਾਹੀਦਾ ਸੀ ਕਿ ਜਿਸ ਸੰਸਥਾ ਦੇ ਵਿੱਚੋਂ, ਜਿਸ ਸਥਾਨ ਦੇ ਉੱਤੋਂ ਐਡਾ ਵੱਡਾ ਰੁਤਬਾ ਮਿਲਿਆ, ਉਹ ਸਾਰੀਆਂ ਤਾਕਤਾਂ ਵਾਪਸੀ ਲੈ ਲੈਣੀਆਂ ਚਾਹੀਦੀਆਂ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਬਣਾ ਦਿੱਤਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਲੋਕਾਂ ਦਾ ਸੀ, ਪੰਥ ਦੇ ਲੋਕਾਂ ਦਾ ਸੀ, ਉਸ ਸ਼੍ਰੋਮਣੀ ਅਕਾਲੀ ਦਲ ਤੋਂ ਪਰੇ ਹਟਾ ਕੇ ਸਾਈਡ ਤੇ ਬਹਾਲ ਦੇਣਾ ਚਾਹੀਦਾ ਸੀ। ਮੈਂ ਅੱਜ ਵੀ ਕਹਿਣਾ ਚਾਹੁੰਦਾ ਵਾਂ ਕਿ ਜਥੇਦਾਰ ਸਾਹਿਬ ਨੂੰ ਇਹ ਅਪੀਲ ਆ ਕਿ ਜਿਹੜਾ ਸਰਦਾਰ ਸਿੰਘ ਸੁਖਬੀਰ ਸਿੰਘ ਬਾਦਲ ਆ, ਉਹਦੀ ਸਜ਼ਾ ਤਾਂ ਇਹ ਬਣਦੀ ਆ ਕਿ ਜਿਸ ਪਾਰਟੀ ਨੇ ਤੈਨੂੰ ਇੰਨੀ ਸ਼ੋਹਰਤ, ਜਿਸ ਪਾਰਟੀ ਨੇ ਤੈਨੂੰ ਇਸ ਤਰੀਕੇ ਨਾਲ ਨਵਾਜਿਆ, ਜਿਸ ਪੰਥ ਨੇ ਤੈਨੂੰ ਇਸ ਤਰੀਕੇ ਨਾਲ ਸਤਿਕਾਰ ਦਿੱਤੇ, ਅੱਜ ਉਹ ਸਤਿਕਾਰ ਪੰਥਕ ਤੌਰ ਤੇ ਜਥੇਦਾਰ ਰੀਤੀ ਰਿਵਾਜਾਂ ਦੇ ਮੁਤਾਬਕ ਉਹ ਜਿਹੜੀਆਂ ਸਾਰੀਆਂ ਤਾਕਤਾਂ ਵਾਪਸ ਲੈਂਦੇ ਆ ਕਿ ਨਹੀਂ ਲੈਂਦੇ, ਇਹ ਵੀ ਇੱਕ ਪਰਖ ਦੀ ਘੜੀ ਹੋਊਗੀ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹਦੀ ਘੋਖ ਕੀਤੀ ਜਾਵੇ ਕਿ ਅਕਾਲੀ ਦਲ ਬਾਦਲ ਆ ਕਿ ਅਕਾਲੀ ਦਲ ਜਿਹੜਾ ਵਾ ਪੰਥ ਦਾ ਵਾ, ਕਿਉਂਕਿ ਇਹ ਦੋ ਚੀਜ਼ਾਂ ਜਿਹੜੀਆਂ ਅਜੇ ਭਰਮ ਭੁਲੇਖੇ ਦੇ ਵਿੱਚ ਆ, ਇਹ ਚੀਜ਼ਾਂ ਜਿਹੜੀ ਘੋਖ ਹੋਣੀ ਚਾਹੀਦੀ ਆ।
ਹੂੰ ਹੂੰ
ਔਰ ਜੇ ਅਕਾਲੀ ਦਲ ਸਾਡੇ ਦਾ ਪ੍ਰਧਾਨ ਆ ਤੇ ਸੁਖਬੀਰ ਬਾਦਲ ਪ੍ਰਧਾਨਗੀ ਦਾ ਹੱਕਦਾਰ ਨਹੀਂ ਹੈਗਾ। ਜਿਹੜਾ ਪੰਥ ਦਾ ਅਕਾਲੀ ਦਲ ਆ ਨਾ, ਉਹਦਾ ਸੁਖਬੀਰ ਬਾਦਲ ਪ੍ਰਧਾਨਗੀ ਦਾ ਹੱਕਦਾਰ ਨਹੀਂ ਹੈਗਾ, ਕਿਉਂਕਿ ਜੋ ਉਹਨੇ ਕੁਤਾਹੀਆਂ ਕੀਤੀਆਂ ਵਾ ਸੀ।
ਇਹ ਕਿਹੜੇ ਵੱਡੇ ਇਲਜ਼ਾਮ ਨੇ? ਕੀ ਇਹੋ ਜਿਹੀ ਗੱਲ ਹੈ? ਗ੍ਰਹਿ ਮੰਤਰੀ ਦੇ ਹੁੰਦਿਆਂ ਕੀ ਕੀਤਾ ਉਹਨਾਂ ਨੇ, ਦੱਸਿਓ ਜਰਾ।
ਵੇਖੋ ਜੀ, ਗ੍ਰਹਿ ਮੰਤਰੀ ਇਹ ਸੀ, ਇਹਨਾਂ ਦੇ ਹੁੰਦਿਆਂ ਬਹਿਬਲ ਗੋਲੀਕਾਂਡ ਹੋਇਆ ਔਰ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗਾਂ ਦੀ ਬੇਅਦਬੀ ਹੋਈ। ਤੁਹਾਨੂੰ ਯਾਦ ਹੋਣਾ ਵਾ ਕਿ ਜਦੋਂ ਜਲੰਧਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਗੰਦੇ ਨਾਲੇ ਦੇ ਵਿੱਚ ਸੁੱਟੇ ਗਏ, ਦਾਸ ਵੀ ਉੱਥੇ ਹਾਜ਼ਰ ਸੀ ਔਰ ਜਿਹੜੇ ਅੰਗ ਸੀ ਬਸਤੀ ਬਾਬਾ ਖੇਲ ਤੋਂ ਲੈ ਕੇ ਕਾਲੇ ਸੰਘਿਆਂ ਦੀ ਵਹੀਂ ਤੱਕ ਗਏ ਹੋਏ ਸੀ ਔਰ ਦਾਸ ਨੇ ਵੀ ਨਾਲ ਉੱਥੇ ਉਹ ਅੰਗ ਕਢਾਉਣ ਦੀ ਸੇਵਾ ਕੀਤੀ। ਔਰ ਉਹ ਪਾਣੀ ਦੇ ਵਿੱਚ ਵੜਨ ਨੂੰ ਕੀ ਦੇਖਣ ਨੂੰ ਜੀ ਨਹੀਂ ਸੀ ਕਰਦਾ, ਜਿਹਦੇ ਵਿੱਚ ਕੁੱਤੇ, ਬਿੱਲੇ, ਕਈ ਤਰ੍ਹਾਂ ਦੇ ਜਾਨਵਰ ਵੜੇ, ਉਹਦੇ ਵਿੱਚ ਪਾਵਨ ਪਵਿੱਤਰ ਅੰਗ ਪਏ ਹੋਣ ਤੇ ਫਿਰ ਸਿੱਖ ਦਾ ਹਿਰਦਾ ਨਹੀਂ ਵਲੂੰਧਰਿਆ ਜਾਂਦਾ।
ਕੀ ਗੱਲ, ਜਿਹੜਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਆ, ਗੁਰੂ ਸਾਹਿਬ ਤੋਂ ਰੁਤਬਾ ਵੱਡਾ ਨਹੀਂ ਰੱਖਦਾ, ਕੌਮ ਦਾ ਜਥੇਦਾਰ ਆ। ਪਰ ਗੁਰੂ ਸਾਹਿਬ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਪੈਂਦੇ ਖਾਂ ਨੂੰ ਪੁੱਤ ਬਣਾਇਆ ਸੀ। ਵੇਖੋ, ਜਿਸ ਤਖਤ ਦਾ ਜਥੇਦਾਰ, ਉਸ ਤਖਤ ਦੇ ਜਿਹੜਾ ਜਿਹਨੇ ਤਖਤ ਸਾਜਿਆ ਸੀ, ਉਹਦੇ ਫੈਸਲੇ ਦੇਖੋ। ਪੈਂਦੇ ਖਾਂ ਨੂੰ 15 ਸਾਲ ਦੀ ਉਮਰ ਦੇ ਵਿੱਚ ਪੁੱਤ ਬਣਾਇਆ। ਜਦੋਂ ਪੈਂਦੇ ਖਾਂ ਨੇ ਹੰਕਾਰ ਵਾਲਾ ਕੰਮ ਕੀਤਾ ਤੇ ਆਪਣੇ ਹੱਥੀਂ ਮਾਰ ਦਿੱਤਾ। ਕੀ ਗੱਲ, ਅਸੀਂ ਉਹੋ ਜਿਹੇ ਫੈਸਲੇ ਨਹੀਂ ਕਰ ਸਕਦੇ? ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਮਸੰਦ ਬੈਠੇ ਨੇ ਅੱਜ, ਜਦੋਂ ਟਾਈਮ ਆਇਆ ਉਹਨਾਂ ਨੂੰ ਤੇਲ ਦੇ ਕੜਾਹਿਆਂ ਦੇ ਵਿੱਚ ਪਾ ਕੇ ਸਾੜਿਆ। ਕੀ ਗੱਲ, ਕੌਮ ਉਹ ਫੈਸਲੇ ਨਹੀਂ ਕਰ ਸਕਦੀ?
ਚਰਨਜੀਤ ਬਰਾੜ ਦਾ ਮੈਂ ਇੱਕ ਟਿੱਪਣੀ ਜਿਹੜੀ ਅਖਬਾਰ ਦੀ ਉਹਨਾਂ ਇੱਕ ਟਿੱਪਣੀ ਕੀਤੀ ਆ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਤਖਤਾਂ ਦੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਬਹਾਲ ਰੱਖਣੀ ਹੈ ਜਾਂ ਬਾਦਲਾਂ ਦੀ ਕਠਪੁਤਲੀ ਬਣ ਕੇ ਰਹਿਣਾ?
ਵੇਖੋ ਜੀ, ਇਹ ਜਿਹੜਾ ਚਰਨਜੀਤ ਬਰਾੜ ਨੇ ਸਵਾਲ ਕੀਤਾ ਵਾ, ਇਹਦੇ ਤੇ ਹੁਣ ਆਉਣ ਵਾਲੇ ਟਾਈਮ ਤੇ ਜਥੇਦਾਰ ਦੱਸਣਗੇ ਕਿ ਉਹ ਪੰਥ ਦੇ ਨਾਲ ਆ ਕਿ ਬਾਦਲਾਂ ਦੇ ਨਾਲ ਆ। ਕਿਉਂਕਿ ਜੇ ਤਾਂ ਉਹ ਪੰਥਕ ਫੈਸਲਾ ਲੈਣਗੇ, ਫਿਰ ਤਾਂ ਫੈਸਲਾ ਅਕਾਲੀ ਫੂਲਾ ਸਿੰਘ ਵਾਲਾ ਲੈਣਾ ਪੈਣਾ ਵਾ, ਤੇ ਜੇ ਫੈਸਲਾ ਸਿਆਸੀ ਲੈਣਗੇ ਤੇ ਫਿਰ ਤਾਂ ਬਾਦਲਾਂ ਵਾਲਾ ਲੈਣਾ ਪੈਣਾ ਵਾ। ਪਹਿਲਾਂ ਜਥੇਦਾਰ ਗੁਰਬਚਨ ਸਿੰਘ ਜੀ ਵੀ ਰਹਿ ਕੇ ਗਏ, ਉਹਨਾਂ ਨੂੰ ਜੇ ਕੱਢਿਆ, ਕੌਮ ਨੇ ਥੋੜਾ ਕੱਢਿਆ, ਬਾਦਲਾਂ ਨੇ ਲਾਇਆ, ਬਾਦਲਾਂ ਨੇ ਲਾਹ ਦਿੱਤਾ। ਹਰਪ੍ਰੀਤ ਸਿੰਘ ਨੂੰ ਬਾਦਲਾਂ ਨੇ ਲਾਇਆ, ਬਾਦਲਾਂ ਨੇ ਲਾਹ ਦਿੱਤਾ। ਜਦੋਂ ਕੌਮ ਦਾ ਲੱਗਾ ਜਥੇਦਾਰ ਕੌਮ ਹੀ ਲਾਹ ਸਕਦੀ ਹੈ, ਬਾਦਲ ਵਿਸ਼ੇਸ਼ ਵਿਅਕਤੀ ਨਹੀਂ ਲਾਹ ਸਕਦਾ। ਅੱਜ ਤੱਕ ਜਿੰਨੇ ਵੀ ਜਥੇਦਾਰ ਲੱਗੇ ਆ, ਉਹ ਸਿਆਸੀ ਲੋਕਾਂ ਦੇ ਲਗਾਏ ਜਥੇਦਾਰ ਲੱਗੇ ਆ। ਕੌਮ ਦਾ ਜਥੇਦਾਰ ਲੱਗਾ ਹੁੰਦਾ ਤੇ ਇਦਾਂ ਦੀਆਂ ਕੁਤਾਹੀਆਂ ਨਹੀਂ ਸੀ ਹੋਣੀਆਂ।
ਵੱਡਾ ਮੁੱਦਾ ਉੱਠੇਗਾ ਬੁੱਧ ਸਿੰਘ ਜੀ, ਜਦੋਂ ਇਹਨਾਂ ਨੂੰ ਹਾਜ਼ਰ ਹੋਣਾ ਪਏਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਔਰ ਜਦੋਂ ਸਵਾਲ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਥੇਦਾਰ ਸਾਹਿਬ ਪੁੱਛਣਗੇ ਜਦੋਂ ਸੁਖਬੀਰ ਸਿੰਘ ਬਾਦਲ ਨੂੰ, ਉਸ ਮੁਆਫੀ ਦਾ ਜ਼ਿਕਰ ਹੋਏਗਾ ਵੀ ਮੁਆਫੀ ਵਾਲੀ ਚਿੱਠੀ ਕਿਹਨੇ ਦਿੱਤੀ ਸੀ, ਜਥੇਦਾਰ ਕਿਹਨੇ ਕਬੂਲ ਕੀਤੀ, ਕਿਹਨੇ ਪੜ੍ਹੀ, ਔਰ ਉੱਥੇ ਹੋਰ ਜਿਹੜੇ ਬਾਕੀ ਜਥੇਦਾਰ ਸਾਹਿਬ ਸੀ ਉਹ ਕੌਣ-ਕੌਣ ਸੀ, ਕੀ ਉਹ ਜਥੇਦਾਰ ਸਾਹਿਬ ਵੀ ਸਾਰੇ ਤਲਬ ਹੋਣਗੇ ਕਿ ਤੁਸੀਂ ਇਹ ਗੁਨਾਹ ਕਿਉਂ ਕੀਤਾ, ਇਹ ਗਲਤੀ ਕਿਉਂ ਕੀਤੀ? ਕੀ ਜਥੇਦਾਰ ਸਾਹਿਬ ਜਿਹੜੇ ਨੇ ਉਸ ਸਮੇਂ ਦੇ ਗਿਆਨੀ ਗੁਰਬਚਨ ਸਿੰਘ, ਉਹ ਤਲਬ ਹੋਣਗੇ?
ਮੈਂ ਤੇ ਕਹਿੰਦਾ ਇਸ ਤਫਤੀਸ਼ ਦੇ ਵਿੱਚ ਜਿੰਨੇ ਵੀ ਜਥੇਦਾਰ ਇਨਵੋਲਵ ਪਾਏ ਗਏ ਆ, ਜਿਨ੍ਹਾਂ ਦੇ ਨਾਮਜ਼ਦ ਹੋਏ ਆ, ਜਿਨ੍ਹਾਂ ਦੇ ਲੋਕਾਂ ਨੇ ਨਾਂ ਜਨਤਕ ਕੀਤੇ ਆ, ਉਹਨਾਂ ਸਾਰਿਆਂ ਨੂੰ ਨਾਲ ਹੀ ਸੁਖਬੀਰ ਦੇ ਖਿਲਾਰਨਾ ਚਾਹੀਦਾ ਵਾ। ਔਰ ਇਹ ਤਾਂ ਫਿਰ ਤੁਹਾਨੂੰ ਦੱਸਿਆ ਨਾ ਵੀ ਸਪਸ਼ਟਤਾ ਤਾਂ ਹੀ ਹੋਣਾ ਵਾ, ਨੇਕੀ ਤੇ ਬਦੀ ਦੀ ਗੱਲ ਤਾਂ ਹੀ ਮੰਨੀ ਜਾਣੀ ਆ ਕਿ ਜੇ ਉੱਥੇ ਹੱਕ ਤੇ ਸੱਚ ਦਾ ਫੈਸਲਾ ਇਹ ਸੁਣਾਇਆ ਜਾਵੇ, ਭਾਵੇਂ ਉਹ ਕੋਈ ਮੌਜੂਦਾ ਜਥੇਦਾਰ ਹੋਵੇ, ਭਾਵੇਂ ਕੋਈ ਸਾਬਕਾ ਜਥੇਦਾਰ ਹੋਵੇ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਖਤ ਫੈਸਲਾ ਸੁਣਾਉਣ ਲਈ ਤਖਤ ਬਣਾਇਆ ਗਿਆ ਵਾ। ਜਿੱਥੇ ਸਿੱਖਾਂ ਦੇ ਨਾਲ ਕਿਤੇ ਬੇਇਨਸਾਫੀ ਹੋਈ ਆ, ਜਿਸ ਬੰਦੇ ਨੇ ਗਲਤੀ ਕੀਤੀ ਆ, ਉਸ ਬੰਦੇ ਨੂੰ ਉਹਦੀ ਬਣਦੀ ਸਜ਼ਾ ਤਖਤ ਤੋਂ ਮਿਲੀ ਆ, ਤੇ ਤਾਂ ਹੀ ਸਿੱਖਾਂ ਨੂੰ ਸੰਤੁਸ਼ਟੀ ਹੋਊਗੀ ਜੋ ਸਿੱਖ ਰਵਾਇਤਾਂ ਦੇ ਮੁਤਾਬਕ ਸਜ਼ਾ ਦਿੱਤੀ ਜਾਊਗੀ।
ਅੱਛਾ, ਬਾਗੀ ਧੜਾ ਉਹ ਆਪਣਾ ਪੱਤਾ ਖੇਡਣ 'ਚ ਕਾਮਯਾਬ ਹੋ ਗਿਆ। ਵੇਖੋ, ਅਜੇ ਤੱਕ ਸੁਖਬੀਰ ਸਿੰਘ ਬਾਦਲ ਨੂੰ ਕਦੀ ਕਿਸੇ ਦੀ ਹਿੰਮਤ ਨਹੀਂ ਸੀ ਪਈ ਵੀ ਉਹਨਾਂ ਨੂੰ ਤਲਬ ਕਰ ਲੈਣ, ਉਹਨਾਂ ਨੂੰ ਆਦੇਸ਼ ਕਰਨ ਵੀ ਆ ਕੇ ਹਾਜ਼ਰ ਹੋਵੋ। ਪਰ ਬਾਗੀ ਧੜੇ ਨੇ ਕੁਝ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰ ਦਿੱਤਾ, ਕੁਝ ਇਸ ਤਰ੍ਹਾਂ ਦੀ ਚਾਲ ਚੱਲ ਦਿੱਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਦੇਸ਼ ਦੇਣਾ ਪੈ ਗਿਆ, ਜਦ ਕਿ ਪਿਛਲੇ ਲੰਬੇ ਸਮੇਂ ਤੋਂ ਸੰਗਤ ਕਹਿ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਜਾਵੇ, ਪੁੱਛਿਆ ਜਾਵੇ, ਪਰ ਅਜੇ ਤੱਕ ਕਦੀ ਕਿਸੇ ਨੇ ਬੁਲਾਇਆ ਨਹੀਂ ਸੀ।
ਵੇਖੋ ਜੀ, ਜਿਹੜੀ ਗੱਲ ਤੁਸੀਂ ਕੀਤੀ ਬਾਗੀ ਧੜੇ ਦੀ, ਬਾਗੀ ਧੜੇ ਦੇ ਵਿੱਚ ਵੀ ਕੁਝ ਲੋਕ ਇਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਅੱਜ ਵੀ ਤਲਬ ਕਰਨ ਦੀ ਲੋੜ ਆ।
ਉਹ ਨਾਲ ਸੀ, ਸ਼ਾਮਲ ਸੀ ਉਹਨਾਂ ਸਾਰੇ ਫੈਸਲਿਆਂ 'ਚ,
ਕਿਉਂਕਿ ਪ੍ਰੇਮ ਸਿੰਘ ਚੰਦੂ ਮਾਜਰੇ ਦਾ ਨਾਂ ਆਉਂਦਾ ਵਾ, ਜਿਹੜੀ ਪੋਸ਼ਾਕ ਭੇਜੀ ਗਈ ਆ, ਉਹ ਪੋਸ਼ਾਕ ਦਾ ਰੋਲ ਜਿਹੜਾ ਡਿਲੀਵਰੀ ਪਹੁੰਚਾਉਣ ਵਾਲਾ ਉਹ ਚੰਦੂ ਸਿੰਘ ਮਾਜਰੇ ਨੂੰ ਕਿਹਾ ਜਾਂਦਾ ਵਾ। ਨਿਰੋਲਤਾ ਇਹ ਤੇ ਆ, ਭਾਵੇਂ ਉਹ ਬਾਗੀ ਧੜਾ ਹੋਵੇ ਤੇ ਭਾਵੇਂ ਉਹ ਮੌਜੂਦਾ ਧੜਾ ਹੋਵੇ ਤੇ ਭਾਵੇਂ ਉਹ ਸਾਬਕਾ ਧੜਾ ਹੋਵੇ, ਜਿਹੜੀ ਇਹ ਜਾਂਚ ਆ ਇਹਦੇ ਵਿੱਚ ਸਾਰਿਆਂ ਨੂੰ ਕਟਾਰੇ 'ਚ ਜਥੇਦਾਰ ਖਿਲਾਰੇ ਔਰ ਜਿਹੜਾ ਜਿਹੜਾ ਇਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਉਹਦੀ ਕੱਲੇ ਕੱਲੇ ਦੀ ਸਕਰੀਨ ਦੇ ਉੱਤੇ ਕਲੀਅਰ ਸਜ਼ਾ ਦਿੱਤੀ ਜਾਵੇ। ਔਰ ਸਜ਼ਾ ਵੀ ਮੈਂ ਤੁਹਾਨੂੰ ਕਹਿ ਰਿਹਾ ਕਿ ਪੰਥਕ ਰਵਾਇਤਾਂ ਦੇ ਮੁਤਾਬਕ ਦਿੱਤੀ ਜਾਵੇ, ਔਰ ਜੇ ਪੰਥਕ ਰਵਾਇਤਾਂ ਦੇ ਮੁਤਾਬਕ ਸਜ਼ਾ ਨਹੀਂ ਦਿੱਤੀ ਜਾਂਦੀ ਤੇ ਫਿਰ ਉਹ ਸਜ਼ਾ ਨਹੀਂ ਮੰਨੀ ਜਾਊਗੀ, ਆਪਾਂ ਉਹਨੂੰ ਪੋਚਾ ਮੰਨ ਲਵਾਂਗੇ।
ਸਜ਼ਾ। ਜੀ ਬਿਲਕੁਲ। ਸੋ ਮਤਲਬ ਜਿਹੜੀ ਸੇਵਾਵਾਂ ਸੰਗਤ ਚਾਅ ਨਾਲ ਕਰਦੀ ਹੈ, ਸ਼ਰਧਾ ਨਾਲ ਕਰਦੀ ਹੈ, ਸੁੱਖਣਾ ਸੁੱਖ ਕੇ ਕਰਦੀ ਹੈ ਕਿ ਮੈਂ ਇੰਨੇ ਪਾਠ ਕਰਾਂਗਾ, ਇੰਨੀ ਚਿਰ ਮੈਂ ਝਾੜੂ ਦੀ ਸੇਵਾ ਕਰਾਂਗਾ, ਜਾਂ ਇੰਨੀ ਦੇਰ ਮੈਂ ਬਰਤਨ ਸਾਫ਼ ਕਰਾਂਗਾ, ਇੰਨੀ ਦੇਰ ਮੈਂ ਜਿਹੜੀ ਹੈ ਬਾਕੀ ਹੋਰ ਸੇਵਾਵਾਂ ਕਰਾਂਗਾ, ਉਹ ਤਾਂ ਸੇਵਾ ਹੁੰਦੀ ਹੈ ਜੀ, ਉਹ ਤਾਂ ਸੁੱਖਣਾ ਹੁੰਦੀ, ਚਾਵਾਂ ਨਾਲ ਕਰਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ, ਜਾਪ ਕਰਦੇ ਹੋਏ ਲੋਕ ਕਰਦੇ ਆ। ਇਹਨੂੰ ਅਸੀਂ ਸਜ਼ਾ ਕਹਿ ਕੇ ਇਹ ਕਿੱਧਰ ਨੂੰ ਤੋਰ ਦਿੱਤਾ, ਕਿਹਨੇ ਸ਼ੁਰੂ ਕੀਤੀ ਹੈ ਜੀ ਇਹ?
ਨਹੀਂ ਜੀ, ਮੈਂ ਤੇ ਤੁਹਾਨੂੰ ਦੱਸਿਆ ਕਿ ਸਜ਼ਾ ਬਰਤਨ ਮਾਨਣੀ ਸਜ਼ਾ ਨਹੀਂ। ਆਪਾਂ ਇਹ ਸੱਚ ਇਸ ਦੇ ਤੇ ਆਪਾਂ ਨੂੰ ਬਹੁਤ ਇੱਕ ਗੰਭੀਰਤਾ ਨਾਲ ਸਾਰਿਆਂ ਨੂੰ ਸੋਚਣ ਵਾਲੀ ਗੱਲ ਆ ਕਿ ਜਿਹੜੀ ਸੇਵਾ ਸ਼ਰਧਾ ਭਾਵਨਾ ਦੇ ਨਾਲ ਕੀਤੀ ਜਾਵੇ ਉਹਨੂੰ ਆਪਾਂ ਸਜ਼ਾ ਦਾ ਨਾਂ ਦਿੱਤਾ ਜਾਵੇ।
ਤੇ ਜੇਕਰ ਸੇਵਾ ਨੂੰ ਸਜ਼ਾ ਕਹਿ ਰਹੇ ਨੇ ਤਾਂ ਫਿਰ ਅਕਾਲੀ ਫੂਲਾ ਸਿੰਘ ਨੇ ਕੀ ਦਿੱਤਾ ਸੀ?
ਫਿਰ ਸਜ਼ਾ ਹੋਈ ਕਿਹੜੀ? ਨਹੀਂ, ਸਜ਼ਾ ਫਿਰ ਹੋਈ ਕਿਹੜੀ?
ਫਿਰ ਉਹਨੂੰ ਸਜ਼ਾ ਨਹੀਂ ਕਵਾਂਗੇ? ਤੇ ਜਿਹੜੇ ਗੁਰੂ ਸਾਹਿਬ ਨੇ ਫਿਰ ਕੜਾਹਿਆਂ ਦੇ ਵਿੱਚ ਸੁੱਟੇ ਸੀ, ਉਹ ਕੀ ਸੀ? ਉਹ ਸਜ਼ਾ ਨਹੀਂ ਸੀ?
ਉਹ ਵੀ ਤਾਂ ਸਜ਼ਾ ਸੀ। ਮੈਂ ਤਾਂ ਕਹਿੰਦਾ ਕਿ ਜੇ ਵੇਖੋ ਜੀ, ਇਹ ਜਿੰਨੇ ਵੀ ਸਿਆਸਤਦਾਨ ਹੈ ਨਾ, ਇਹਨਾਂ ਦੀ ਸਭ ਤੋਂ ਵੱਡੀ ਸਜ਼ਾ ਤਾਂ ਇਹ ਬਣਦੀ ਆ ਕਿ ਇਹਨਾਂ ਨੂੰ ਸਿਆਸਤ ਤੋਂ ਵੀ ਡਿਕਲੇਅਰ ਕੀਤਾ ਜਾਵੇ, ਸਾਈਡ ਕੀਤਾ ਜਾਵੇ, ਔਰ ਇਹਨਾਂ ਨੂੰ ਇੱਥੋਂ ਤੱਕ ਹੈ ਕਿ ਜਿਹੜੇ ਪੰਥਕ ਫੈਸਲੇ ਉਹਨਾਂ 'ਚ ਵੀ ਇਹਨਾਂ ਦਾ ਕੋਈ ਜ਼ਿਕਰ ਨਾ ਆਉਣਾ ਚਾਹੀਦਾ।
ਪੰਥ ਚੋਂ ਛੇਕੇ ਸੀ ਜਿਹੜੇ, ਉਹ ਸਜ਼ਾ ਨਹੀਂ ਸੀ? ਜੀ। ਤੁਹਾਨੂੰ ਕੀ ਲੱਗਦਾ ਜੀ, ਸੁਖਬੀਰ ਸਿੰਘ ਬਾਦਲ ਜਿਹੜੇ ਨਿਮਾਣੇ ਸਿੱਖ ਵਜੋਂ ਉਹਨਾਂ ਨੇ ਟਵੀਟ ਕੀਤਾ ਕਿ ਮੈਂ ਹਾਜ਼ਰ ਹੋਵਾਂਗਾ, ਮਾਣ ਮਰਿਆਦਾ ਪੂਰੀ ਰੱਖੀ ਜਾਏਗੀ ਔਰ ਮੇਰਾ ਸਿਰ ਝੁਕਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਉਹ ਤਾਂ ਹੁਣ ਇੰਨੇ ਕੁ ਮਿੱਠੇ ਨਿਰੋਲ ਬੜੇ ਹੀ ਵਧੀਆ ਸ਼ਬਦਾਂ ਦਾ ਉਹਨਾਂ ਨੇ ਇਸਤੇਮਾਲ ਕੀਤਾ ਆਪਣੀ ਟਵੀਟ ਦੇ ਉੱਤੇ।
ਮੈਂ ਕਹਿੰਦਾ ਵਾਂ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਨਿਮਰਤਾ ਨਾ, ਉਹ ਨਿਮਰਤਾ ਜਦੋਂ ਉਹਦੇ ਕੋਲ ਇੰਨੀ ਤਾਕਤ ਸੀ, ਗ੍ਰਹਿ ਮੰਤਰਾਲਾ ਸੀ, ਉਦੋਂ ਤਾਂ ਗੁਰੂ ਪ੍ਰਤੀ ਨਿਮਰਤਾ ਨਾ ਆਈ। ਉਦੋਂ ਵੀ ਤਾਂ ਨਿਮਰਤਾ ਵਿਖਾਉਣੀ ਚਾਹੀਦੀ ਸੀ। ਕਿਉਂ ਬਰਗਾੜੀ ਗੋਲੀਆਂ ਚਲਵਾ ਦਿੱਤੀਆਂ? ਕਿਉਂ ਉੱਥੇ ਨਿਰਦੋਸ਼ੀ ਲੋਕ ਮਰਵਾ ਦਿੱਤੇ? ਕਿਉਂ ਨਹੀਂ ਬੇਅਦਬੀ ਦੇ ਮਾਮਲੇ ਤੇ ਖੁੱਲ੍ਹ ਕੇ? ਕੀ ਲੋੜ ਸੀ ਕਿ ਰਾਮ ਰਹੀਮ ਤੋਂ ਵੋਟਾਂ ਤੱਕ ਇੰਨਾ ਲਾਲਚ ਰੱਖਣ ਦੀ ਕਿ ਗੁਰੂ ਸਾਹਿਬ ਦੀ ਹੋਈ ਬੇਅਦਬੀ ਨੂੰ ਵੀ ਵਿਸਾਰ ਦਿੱਤਾ?
ਜੀ।
ਤੁਸੀਂ ਦੱਸੋ, ਜਿੱਡਾ ਵੱਡਾ ਸਰਦਾਰ ਸਿੰਘ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਕੀਤਾ ਵਾ, ਇਹ ਬਖਸ਼ਣਯੋਗ ਆ?
ਸੰਗਤ ਨੇ ਕਲੀਅਰ ਕਰਤਾ ਹੈ। ਸੰਗਤ ਵੇਖੋ ਕਿੰਨੀਆਂ ਸੀਟਾਂ ਤੇ ਲਾਈ ਉਹਨਾਂ ਨੂੰ, 117 ਤੋਂ ਕਿੱਥੇ ਲਾਈ ਹੈ?
ਔਰ ਇਹ ਸੰਗਤ ਨੇ ਵੀ ਕਲੀਅਰ ਕਰ ਦਿੱਤਾ, ਇਹ ਗੁਰੂ ਸਾਹਿਬ ਨੇ ਆਪ ਕੌਤਕ ਵਰਤਾਇਆ ਵਾ ਕਿ ਜਿਹੜਾ ਬੰਦਾ ਐਡਾ ਵੱਡਾ ਹੰਕਾਰ ਦਾ ਸੰਖ ਆਪਣੇ ਸਿਰ ਤੇ ਪਾ ਕੇ ਬੈਠਾ ਸੀ ਕਿ ਮੈਂ 25 ਸਾਲ ਰਾਜ ਕਰਨਾ, ਮੈਂ 50 ਸਾਲ ਰਾਜ ਕਰਨਾ, ਉਹਦੀਆਂ ਅੱਜ ਫਰਕੱਚੀਆਂ ਉਡਾ ਦਿੱਤੀਆਂ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਅਜੋਕੇ ਦੀਆਂ ਸਰਕਾਰਾਂ, ਜੋ ਮੌਜੂਦਾ ਸਰਕਾਰਾਂ ਵਾ, ਜੇ ਉਹ ਸੁਖਬੀਰ ਸਿੰਘ ਬਾਦਲ ਵਾਲੀ ਗਲਤੀ ਕਰਨਗੀਆਂ ਨਾ, ਤੇ ਹਾਲ ਉਹਨਾਂ ਦਾ ਵੀ ਉਹ ਹੋਣਾ ਵਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਬੁੱਧ ਸਿੰਘ ਜੀ ਤੁਹਾਡਾ, ਕਿਉਂਕਿ ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਔਰ ਇਸ ਬੜੇ ਗੰਭੀਰ ਮੁੱਦੇ ਦੇ ਉੱਤੇ ਵਿਸ਼ੇਸ਼ ਚਰਚਾ ਜਿਹੜੀ ਹੈ ਸਾਡੇ ਨਾਲ ਕੀਤੀ ਹੈ। ਸੋ ਇਹਦੇ ਨਾਲ ਹੀ ਤੁਹਾਡੇ ਤੋਂ ਲੈਣੇ ਇਜਾਜ਼ਤ। ਵੇਖਦੇ ਆਉਣ ਵਾਲੇ ਸਮੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਗੁਰਮਰਿਆਦਾ ਅਨੁਸਾਰ ਕੰਮ ਕਰਦਾ ਔਰ ਇਹ ਸਾਬਤ ਕਰ ਦਿੰਦਾ ਹੈ ਕਿ ਅਕਾਲੀ ਫੂਲਾ ਸਿੰਘ ਜਿਹੜੇ ਨੇ ਉਹ ਹਾਜ਼ਰ ਨੇ ਔਰ ਉਹਨਾਂ ਵਰਗਾ ਹੀ ਫੈਸਲਾ ਕਰਦੇ ਨੇ, ਜਾਂ ਫਿਰ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਮਨਾਂ 'ਚ ਜੋ ਚੱਲ ਰਿਹਾ ਕਿਤੇ ਉਹੋ ਜਿਹਾ ਫੈਸਲਾ ਹੁੰਦਾ ਤਾਂ ਇਹਦੇ ਨਾਲ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਵੀ ਉਂਗਲੀ ਉੱਠ ਸਕਦੀ ਹੈ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।